ਅੰਗਰੇਜ਼ੀ ਹਕੂਮਤ ਦੀਆਂ ਆਪਣੀਆਂ ਫਾਈਲਾਂ ਦੇ ਵਿੱਚ ਇਹ ਦਰਜ ਆ ਕਿ ਅੰਗਰੇਜ਼ ਅਫਸਰ ਖੁਦ ਇਹ ਗੱਲ ਮੰਨਣ ਨੂੰ ਮਜਬੂਰ ਹੋ ਗਏ ਸੀ ਵੀ ਇੱਕ ਟਾਈਮ 'ਤੇ ਪੰਜਾਬ ਦਾ ਜਿਹੜਾ ਸਾਰਾ ਮਤਲਬ ਵੀ ਤੰਤਰ ਹੈਗਾ ਉਹ ਹਿਲਾ ਕੇ ਰੱਖਤਾ ਸੀਗਾ ਗਦਰੀਆਂ ਨੇ, ਵੀ ਉਹਨਾਂ ਨੂੰ ਡਰ ਸੀ ਵੀ ਇੱਥੇ ਕੁਛ ਵੀ ਵਾਪਰ ਸਕਦਾ, ਇੱਥੇ ਤਖਤਾ ਪਲਟਿਆ ਜਾ ਸਕਦਾ ਹੈਗਾ। ਉਹ ਤੋਂ ਬਾਅਦ ਗ੍ਰਿਫਤਾਰੀਆਂ ਹੋਈਆਂ, ਫੜੋ ਫੜਾਈਆਂ ਹੋਈਆਂ, ਕਰਤਾਰ ਸਿੰਘ ਸਰਾਭੇ ਦੇ ਨਾਲ ਸੱਤ ਗਦਰੀਆਂ ਨੂੰ ਜਿਹੜੀਆਂ ਹੈਗੀਆਂ ਉਹ ਫਾਂਸੀ ਦੇ ਕੇ ਸ਼ਹੀਦ ਕੀਤਾ ਗਿਆ ਉਹਨਾਂ ਨੂੰ। ਤਾਂ ਉਹਨਾਂ ਗਦਰੀਆਂ ਦੇ ਵਿੱਚੋਂ ਇੱਕ ਕਰਤਾਰ ਸਿੰਘ ਸਰਾਭਾ, ਜਿਹਦੀ ਪੂਰੇ ਸੰਸਾਰ ਪੱਧਰ 'ਤੇ ਪਛਾਣ ਆ, ਇਕੱਲੇ ਦੇਸ਼ ਪੱਧਰ 'ਤੇ ਨਹੀਂ ਹੈਗੀ। ਅਤੇ ਸਭ ਤੋਂ ਨਾਲ ਹੀ ਜੁੜਵੀਂ ਵੱਡੀ ਗੱਲ ਇਹ ਵੀ ਹੈਗੀ ਆ ਵੀ ਕਰਤਾਰ ਸਿੰਘ ਸਰਾਭੇ ਨੂੰ ਭਗਤ ਸਿੰਘ ਆਪਣਾ ਨਾਇਕ ਮੰਨਦਾ ਸੀਗਾ। ਠੀਕ ਆ, ਭਗਤ ਸਿੰਘ ਹਮੇਸ਼ਾ ਕਰਤਾਰ ਸਿੰਘ ਸਰਾਭੇ ਦੀ ਫੋਟੋ ਜਿਹੜੀ ਆ ਆਪਣੀ ਜੇਬ 'ਚ ਪਾ ਕੇ ਰੱਖਦਾ ਸੀਗਾ। ਅਤੇ ਸਾਢੇ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਇੱਕ ਨੌਜਵਾਨ ਦਾ ਸ਼ਹੀਦ ਹੋ ਜਾਣਾ ਅਤੇ ਉਹਨੂੰ ਆਪਦੀ ਜ਼ਿੰਦਗੀ ਦੇ ਇਨਕਲਾਬੀ ਕੰਮ ਕਰਨ ਵਾਸਤੇ ਮਸਾਂ ਤਿੰਨ ਤੋਂ ਚਾਰ ਸਾਲ ਮਿਲੇ ਆ, ਅਤੇ ਇਹਨਾਂ ਤਿੰਨਾਂ ਚਾਰਾਂ ਸਾਲਾਂ ਦੇ ਵਿੱਚ ਉਹਨੇ ਉਹ ਤਰਥੱਲੀ ਮਚਾ ਕੇ ਦਿਖਾਈ, ਜਿਹਦੇ ਕਰਕੇ ਅਦਾਲਤਾਂ ਦੇ ਜੱਜਾਂ ਨੂੰ ਵੀ ਇਹ ਕਹਿਣਾ ਪੈ ਗਿਆ। ਇੱਕ ਕਮੇਟੀ ਬਣੀ ਜਿਹਦੇ ਵਿੱਚ ਕੁਛ ਗਦਰੀਆਂ ਦੇ ਜਿਹੜੇ ਆ ਕੇਸ ਵਿਚਾਰਨ ਵਾਸਤੇ ਰੱਖੇ ਗਏ ਵੀ ਕੁਛ ਇਸ ਤਰ੍ਹਾਂ ਦੇ ਛਾਂਟ ਕੇ ਰੱਖ ਲਓ ਜਿਨ੍ਹਾਂ ਨੂੰ ਤਰਸ ਦੇ ਆਧਾਰ 'ਤੇ ਜਾਂ ਬਜ਼ੁਰਗ ਹੋਣ ਕਰਕੇ ਜਾਂ ਬੱਚੇ ਹੋਣ ਕਰਕੇ ਉਹਨਾਂ ਦੀ ਸਜ਼ਾ ਘਟਾ ਦਿੱਤੀ ਜਾਵੇ। ਤਾਂ ਸਰਾਭੇ ਦਾ ਜਦੋਂ ਕੇਸ ਵਿਚਾਰਿਆ ਗਿਆ ਤਾਂ ਜੱਜ ਕੋਲੇ, ਉਹ ਕਮੇਟੀ ਕੋਲੇ ਕੇਸ ਚੱਲ ਕੇ ਗਿਆ, ਤਾਂ ਕਮੇਟੀ ਦੇ ਵਿੱਚੋਂ ਕੁਛ ਬੰਦਿਆਂ ਦਾ ਇਹ ਸੀਗਾ ਵੀ ਇਹ ਬੱਚਾ, ਇਹਨੂੰ ਬਖਸ਼ ਦਿਓ, ਇਹਦੀ ਸਜ਼ਾ ਘੱਟ ਕਰ ਦਿਓ। ਤਾਂ ਉਹਦੇ ਵਿੱਚੋਂ ਇੱਕ ਜਿਹੜਾ ਬੰਦਾ ਸੀਗਾ, ਜਿਹੜਾ ਉਹ ਕਮੇਟੀ ਦਾ ਹੈੱਡ ਸੀਗਾ, ਉਹਦਾ ਇਹ ਕਹਿਣਾ ਸੀਗਾ ਵੀ ਇਹ ਬੱਚਾ ਨਹੀਂ ਗਾ, ਕਹਿੰਦਾ ਇਹ ਵਰਗਲਾਇਆ ਜਾ ਸਕਦਾ। ਦੂਜੇ ਕਹਿੰਦੇ ਕਹਿੰਦੇ ਇਹ ਵਰਗਲਾਇਆ ਨਹੀਂ ਜਾ ਸਕਦਾ, ਇਹ ਉਹਨਾਂ ਦੇ ਵਿੱਚੋਂ ਜਿਹੜਾ ਦੂਜਿਆਂ ਨੂੰ ਵਰਗਲਾਉਂਦਾ, ਇਹੀ ਪੁਆੜੇ ਦੀ ਜੜ੍ਹ ਆ, ਇਹ ਬਚਣਾ ਨਹੀਂ ਚਾਹੀਦਾ ਹੈਗਾ। ਇਸ ਕਰਕੇ ਬੱਚਾ ਹੋਣ ਦੇ ਬਾਵਜੂਦ ਸਾਢੇ ਅਠਾਰਾਂ ਸਾਲ ਦੀ ਉਮਰ 'ਚ ਕਰਤਾਰ ਸਿੰਘ ਸਰਾਭੇ ਵਰਗੇ ਮਹਾਨ ਨਾਇਕ ਨੂੰ ਸ਼ਹੀਦ ਕਰਕੇ ਸਾਡੇ ਤੋਂ ਖੋਹਿਆ ਗਿਆ। ਅੱਜ ਉਹਦੇ ਘਰ ਦੀ ਜਿਹੜੀ ਮਤਲਬ ਵੀ ਕਿਸੇ ਟਾਈਮ 'ਤੇ ਸੀਗਾ ਵੀ ਹਾਲਤ ਮਾੜੀ ਸੀ, ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਮੁੱਦਾ ਵੀ ਚੱਕਿਆ, ਪੰਜਾਬ ਸਟੂਡੈਂਟ ਯੂਨੀਅਨ ਨੇ ਸੰਘਰਸ਼ ਕੀਤਾ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਅੱਜ ਕਰਤਾਰ ਸਿੰਘ ਸਰਾਭੇ ਦੇ ਨਾਮ 'ਤੇ ਚੇਅਰ ਸਥਾਪਿਤ ਆ, ਉਹ ਸੰਘਰਸ਼ ਦੀ ਬਦੌਲਤ ਆ। ਅਤੇ ਅੱਜ ਜਿਹੜੀਆਂ ਇਹ ਯਾਦਗਾਰਾਂ ਹੈਗੀਆਂ, ਅਸੀਂ ਇਹ ਕੋਸ਼ਿਸ਼ ਕਰ ਰਹੇ ਹੈਗੇ ਆ ਵੀ ਇਹ ਯਾਦਗਾਰਾਂ ਜਿਹੜੀਆਂ ਸਾਂਭੀਆਂ ਜਾਣ। ਸਾਂਭਣ ਦੇ ਨਾਲ ਨਾਲ ਇਹਨਾਂ ਯਾਦਗਾਰਾਂ ਦਾ ਜਿਹੜਾ ਪ੍ਰਚਾਰ ਹੈਗਾ ਪਿੰਡ ਪੱਧਰ ਤੱਕ, ਸਕੂਲ ਪੱਧਰ ਤੱਕ ਹੋਣਾ ਚਾਹੀਦਾ, ਇਹਨਾਂ ਨੂੰ ਪ੍ਰਮੋਟ ਕੀਤਾ ਜਾਣਾ ਚਾਹੀਦਾ ਤਾਂ ਕਿ ਇੱਥੇ ਰੌਣਕਾਂ ਲੱਗਣ। ਬਹੁਤ ਮਤਲਬ ਵੀ ਇੱਕ ਤਰਾਸਦੀ ਆ, ਇਹਨਾਂ ਯਾਦਗਾਰਾਂ 'ਤੇ ਰੌਣਕਾਂ ਨਹੀਂ ਹੈਗੀਆਂ। ਇਹਨਾਂ ਯਾਦਗਾਰਾਂ 'ਤੇ ਰੌਣਕਾਂ ਤਾਂ ਹੋਣਗੀਆਂ ਜੇ ਸਰਕਾਰ ਇਹਦੇ ਬਾਰੇ ਕੋਈ ਪਾਲਿਸੀ ਬਣਾਊਗੀ, ਉਹਦੇ ਵਾਸਤੇ ਅਸੀਂ ਸੰਘਰਸ਼ ਕਰ ਰਹੇ ਹਾਂ।
ਇੰਨੀ ਛੋਟੀ ਉਮਰ ਦੇ ਵਿੱਚ, ਜਿਵੇਂ ਸਾਢੇ ਅਠਾਰਾਂ ਸਾਲ ਦੀ ਉਮਰ 'ਚ ਸ਼ਹੀਦੀ ਹੋ ਗਈ, ਉਦੋਂ ਪਹਿਲਾਂ ਕਦੋਂ ਉੱਠੇ, ਕਦੋਂ ਇਹ ਚੀਜ਼ਾਂ ਦੇ, ਇੰਨੀ ਛੋਟੀ ਉਮਰ ਦੇ ਵਿੱਚ ਐਡਾ ਕੁਝ ਪ੍ਰਾਪਤ ਕਰ ਜਾਣਾ ਜਾਂ ਐਡੀਆਂ ਵੱਡੀਆਂ ਲਹਿਰਾਂ ਖੜੀਆਂ ਕਰ ਜਾਣੀਆਂ, ਕਿਵੇਂ ਦੇਖਦੇ ਹੋ ਜੀ?
ਦੇਖੋ, ਇਹ ਇੱਕ ਤਾਂ ਉਹਨਾਂ ਦੀ ਮਹਾਨਤਾ ਦਾ ਹੀ ਇੱਕ ਪੱਖ ਆ।
ਹਾਂ।
ਇੱਕ ਅਸੀਂ ਇਹ ਮੰਨਦੇ ਹਾਂ ਕਿ ਜਿਹੜੇ ਨਾਇਕ ਹੁੰਦੇ ਆ ਉਹ ਉਸ ਨੂੰ ਜਿਹੜੇ ਹਾਲਾਤ ਹੁੰਦੇ ਆ ਉਹਦੀ ਪੈਦਾਵਾਰ ਹੁੰਦੇ ਆ। ਜਦੋਂ ਪਹਿਲਾਂ ਕਰਮਜੀਤ ਨੇ ਵੀ ਗੱਲ ਕਰਦਿਆਂ ਦੱਸਿਆ ਕਿ ਹਾਲਾਤ ਹੀ ਉਹੋ ਜਿਹੇ ਬਣੇ ਹੋਏ ਸੀਗੇ। ਹਾਲਾਤ ਇੱਥੋਂ ਤੱਕ ਸੀ ਕਿ ਜਿਹੜੀ ਨਸਲਵਾਦ ਆ ਬਾਹਰ ਜਾਂਦੇ ਭਾਰਤੀਆਂ ਦੇ ਨਾਲ ਬਹੁਤ ਵੱਡੇ ਪੱਧਰ 'ਤੇ ਸੀ। ਕਿਸੇ ਸਮੇਂ ਇਹਨਾਂ ਦੇ ਯੂਨੀਵਰਸਿਟੀ ਦੀ ਕੰਟੀਨ ਦੇ ਵਿੱਚ ਬਹਿਸ ਚੱਲ ਪਈ। ਬਹਿਸ 'ਚ ਕਿਸੇ ਭਾਰਤੀ ਤੋਂ ਇਹ ਪੁੱਛਿਆ ਗਿਆ ਕਿ ਤੁਹਾਡੀ ਗਿਣਤੀ ਕਿੰਨੀ ਆ? ਭਾਰਤੀ ਕਹਿੰਦਾ ਵੀ ਸਾਡੀ ਜਿਹੜੀ ਗਿਣਤੀ ਆ ਉਹ ਤੀਹ ਲੱਖ ਦੇ ਕਰੀਬ ਆ।
ਉਹ ਕਹਿੰਦੇ ਵੀ ਅੰਗਰੇਜ਼ ਆ ਜਿਹੜਾ ਉਹ ਕਿੰਨੇ ਆ? ਉਹ ਕਹਿੰਦੇ ਵੀ ਅੰਗਰੇਜ਼ ਸਵਾ ਲੱਖ ਆ। ਉਹ ਭਾਰਤੀ ਨੂੰ ਇਹ ਕਿਹਾ ਗਿਆ ਉਸ ਅੰਗਰੇਜ਼ ਬੰਦੇ ਦੇ ਦੁਆਰਾ, ਉਹ ਕਹਿੰਦਾ ਵੀ ਤੁਸੀਂ ਤਾਂ ਭੇਡਾਂ ਨਾਲੋਂ ਵੀ ਗਏ ਗੁਜ਼ਰੇ ਹੋ, ਵੀ ਜੇ ਇੱਕ ਲੱਖ ਬੰਦਾ ਉਹ ਭੇਡਾਂ ਨੂੰ ਵੀ ਜਿਹੜਾ ਕੰਟਰੋਲ ਉਹ ਨਹੀਂ ਕਰ ਸਕਦਾ ਗਾ। ਇਸ ਕਰਕੇ ਇਸ ਨਸਲਵਾਦ ਤੋਂ ਪਰੇਸ਼ਾਨ ਹੋ ਕੇ ਵੀ ਲੋਕਾਂ ਨਾਲ ਜੋ ਵਿਹਾਰ ਹੋਇਆ, ਇਸ ਗੱਲ ਤੋਂ ਪਰੇਸ਼ਾਨ ਹੋ ਕੇ ਕਿ ਪਾਰਕਾਂ 'ਚ ਲਿਖਿਆ ਜਾਣਾ ਜਾਂਦਾ ਹੁੰਦਾ ਸੀ ਕਿ dog and Indians are not allowed, ਵੀ ਉਹ ਜਿਹੜੇ ਪਾਰਕਾਂ ਦੇ ਵਿੱਚ ਆਉਣ ਤੋਂ ਵੀ ਮਨਾਹੀ ਸੀਗੀ, ਉਹਨਾਂ ਨੂੰ ਪੈਸੇ ਘੱਟ ਮਿਲਦੇ ਸੀ, ਕੰਮ ਵੱਧ ਲਿਆ ਜਾਂਦਾ ਸੀਗਾ। ਇੱਕ ਤਾਂ ਇਹ ਉਹਦਾ ਜਿਹੜਾ ਤਤਕਾਲੀ ਕਾਰਨ ਉਹ ਬਣਦਾ। ਦੂਸਰਾ, ਉਸ ਸਮੇਂ ਜੋ ਮਾਹੌਲ ਬਣਿਆ ਹੋਇਆ ਸੀਗਾ, ਜਿਵੇਂ ਇਹ ਬਾਹਰ ਜਾ ਕੇ ਇਹਨਾਂ ਨੇ ਦੇਖਿਆ ਵੀ ਲੋਕ ਜਿਹੜੇ ਗੁਲਾਮ ਦੇਸ਼ ਦੇ ਵਸਿੰਦੇ ਆ, ਉਹ ਜਿੱਥੇ ਮਰਜ਼ੀ ਚਲੇ ਜਾਣ, ਉਹਨਾਂ ਨੇ ਗੁਲਾਮੀ ਵੀ ਭੋਗਣੀ ਉੱਥੇ ਜਾ ਕੇ। ਫੇਰ ਗਦਰੀਆਂ ਨੇ ਫੈਸਲਾ ਕਰਿਆ ਕਿ ਆਪਦੇ ਮੁਲਕ ਨੂੰ ਸੋਹਣਾ ਬਣਾਵਾਂਗੇ, ਇਹ ਇਹਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਾਵਾਂਗੇ ਅਤੇ ਇੱਥੋਂ ਦੀ ਜਿਹੜੀ ਹਕੂਮਤ ਆ ਉਹ ਭਾਰਤੀ ਲੋਕ ਕਰਨਗੇ ਅਤੇ ਭਾਰਤੀ ਲੋਕ ਹੀ ਜਿਹੜੇ ਆਪਦੇ ਲੋਕਾਂ ਦੇ ਲਈ ਸੋਹਣਾ ਦੇਸ਼ ਬਣਾਉਣਗੇ, ਇੱਥੇ ਕਿਰਤੀਆਂ ਦਾ ਰਾਜ ਹੋਊਗਾ, ਇੱਥੇ ਮਜ਼ਦੂਰਾਂ ਕਿਸਾਨਾਂ ਦਾ ਰਾਜ ਹੋਊਗਾ। ਉਹ ਸਾਰਾ ਕੁਛ ਇੱਥੇ ਸਾਜ਼ਗਾਰ ਕਰਨ ਦੇ ਲਈ ਉਹ ਜਿਹੜਾ ਵਤਨ ਆ ਵਾਪਸ ਆ ਉਹ ਪਰਤੇ ਆ। ਜਿਹੜੀ ਕਰਤਾਰ ਸਿੰਘ ਸਰਾਭੇ ਤੁਸੀਂ ਗੱਲ ਕਰਦੇ ਹੋ, ਕਰਤਾਰ ਸਿੰਘ ਸਰਾਭਾ ਬਹੁਤ ਇੰਟੈਲੀਜੈਂਟ ਬੰਦਾ ਸੀ, ਰਸਾਇਣ ਵਿਗਿਆਨ ਦੀ ਪੜ੍ਹਾਈ ਕਰਨ ਗਿਆ, ਪਹਿਲਾ ਪਾਇਲਟ ਹੋਇਆ ਭਾਰਤ ਦਾ। ਔਰ ਕਰਤਾਰ ਸਿੰਘ ਸਰਾਭੇ ਦੀ ਜਿਹੜੀਆਂ ਲਾਈਨਾਂ ਉਹ ਗੁਣਗੁਣਾਉਂਦੇ ਸੀ, ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਉਹ ਲਾਈਨਾਂ ਉਹਨਾਂ ਨੇ ਉਦੋਂ ਜਿਹੜੀਆਂ ਗੁਣਗੁਣਾਉਣੀਆਂ ਜਾਂ ਲਿਖਣੀਆਂ ਸ਼ੁਰੂ ਕਰੀਆਂ ਜਦੋਂ ਛਾਪਾਖਾਨਾ ਚਲਾ ਕੇ ਉਹਨਾਂ ਦੀਆਂ ਬਾਹਾਂ ਕੰਮ ਕਰਨੋਂ ਜਵਾਬ ਦੇ ਜਾਂਦੀਆਂ ਸੀ। ਤੁਸੀਂ ਦੇਖੋ, ਪੰਜਾਬੀ ਦਾ ਕੋਈ ਵੀ ਅਖਬਾਰ ਅੱਜ ਦਸ ਲੱਖ ਦੀ ਗਿਣਤੀ 'ਚ ਨਹੀਂ ਨਿਕਲਦਾ। ਗਦਰ ਅਖਬਾਰ ਉਸ ਸਮੇਂ ਉਹਨਾਂ ਨੇ ਦਸ ਲੱਖ ਦੀ ਗਿਣਤੀ 'ਚ ਕੱਢਿਆ ਤੇ ਜਿਹਦਾ ਸਾਰਾ ਜਿੰਮਾ ਕਰਤਾਰ ਸਿੰਘ ਸਰਾਭਾ ਹੋਣਾਂ ਦੇ ਸਿਰ ਸੀਗਾ। ਉਹਨਾਂ ਨੇ ਕਈ ਭਾਸ਼ਾਵਾਂ 'ਚ ਉਹਨਾਂ ਦਾ ਤਰਜਮਾ ਵੀ ਕਰਨਾ, ਉਹਨੂੰ ਵੰਡਣ ਦਾ ਪ੍ਰਬੰਧ ਕਰਨਾ, ਉਹਨੂੰ ਸਰਕੂਲੇਟ ਕਰਨ ਦਾ ਪ੍ਰਬੰਧ ਕਰਨਾ। ਦਸ ਲੱਖ ਦੀ ਗਿਣਤੀ ਦੇ ਵਿੱਚ ਜਿਹੜਾ ਗਦਰ ਅਖਬਾਰ ਉਹ ਨਿਕਲਦਾ ਰਿਹਾ। ਇਸ ਤੋਂ ਬਿਨਾਂ ਜਦੋਂ ਉਹ ਇੱਥੇ ਭਾਰਤ ਵਾਪਸ ਵੀ ਆਏ, ਹੋਰ ਬਹੁਤ ਸਾਰੇ ਬੰਦੇ ਫੜੇ ਗਏ, ਪਰ ਉਹ ਇਸ ਰਸਤੇ ਨਹੀਂ ਆਏ। ਉਹ ਅਫਗਾਨਿਸਤਾਨ ਜਾਂ ਹੋਰ ਕਿਸੇ ਏਰੀਏ ਰਾਹੀਂ, ਸ਼੍ਰੀਲੰਕਾ ਰਾਹੀਂ ਇੱਧਰ ਐਂਟਰ ਹੁੰਦੇ ਆ। ਉਹਨਾਂ ਨੇ ਫੌਜੀ ਛਾਉਣੀਆਂ ਦੇ ਵਿੱਚ ਬਗਾਵਤ ਕਰਵਾਉਣੀ ਸ਼ੁਰੂ ਕਰੀ ਔਰ ਉਹਨਾਂ ਬਾਰੇ ਇੱਕ ਅੰਗਰੇਜ਼ ਅਧਿਕਾਰੀ ਲਿਖਦਾ ਆਪਦੀ ਰਿਪੋਰਟ 'ਚ ਵੀ ਇਹ ਤੁਰਿਆ ਜਾਂਦਾ ਬੰਦਿਆਂ ਨੂੰ ਕਨਵਿੰਸ ਕਰ ਦਿੰਦਾ।
ਹੂੰ
ਠੀਕ ਹੈ, ਇਹਦੇ ਕੋਲੇ ਇੰਨੀ ਮੁਹਾਰਤ ਆ ਕਿ ਇਹਨੇ ਬੰਦੇ ਗੰਢ ਲਏ ਛਾਉਣੀਆਂ 'ਚ, ਫੌਜੀ ਗੰਢ ਲਏ ਵੀ ਇਸ ਦਿਨ ਆਪਾਂ ਜਿਹੜੀ ਉਹ ਬਗਾਵਤ ਆ ਉਹ ਕਰਾਉਣੀ ਆ। ਈਵਨ ਕਿ ਇਹ ਥਾਣੇ ਦੇ ਵਿੱਚ ਜਾ ਕੇ ਕਰਤਾਰ ਸਿੰਘ ਸਰਾਭੇ ਹੁਣੀ, ਇੰਨੀ ਇੰਟੈਲੀਜੈਂਸ ਸੀ ਜਿਹੜੀ ਇਹਨਾਂ ਦੀ ਕੰਮ ਕਰਦੀ ਸੀ, ਉਹਨਾਂ ਕੋਲੋਂ ਹੀ ਚਾਹ ਪੀ ਕੇ ਵਾਂਟਡ ਸੀ, ਉੱਥੋਂ ਚਿੱਟ ਲਿਖ ਕੇ ਉਹਨਾਂ ਦੇ ਟੇਬਲ 'ਤੇ ਰੱਖਿਆ ਵੀ ਜਿਹੜਾ ਬੰਦਾ ਤੁਸੀਂ ਲੱਭਦੇ ਹੋ ਤਾਂ ਮੈਂ ਸੀ।
ਅੱਛਾ, ਇੱਥੋਂ ਤੱਕ ਵੀ ਗੱਲ।
ਇੱਥੋਂ ਤੱਕ ਵੀ ਸੀ। ਇਹਨਾਂ ਨੂੰ ਜਿਵੇਂ ਉੱਡਣਾ ਸੱਪ ਕਿਹਾ ਜਾਂਦਾ ਸੀ ਜਾਂ ਹਨਾ। ਕਰਤਾਰ ਸਿੰਘ ਸਰਾਭਾ ਸਾਡੇ ਮੁਲਕ ਦਾ ਬਹੁਤ ਵੱਡਾ ਨਾਇਕ, ਬਹੁਤ ਇੰਟੈਲੀਜੈਂਟ ਪਰਸਨੈਲਿਟੀ ਔਰ ਇੱਕ ਕੁਰਬਾਨੀ ਦਾ ਪੁੰਜ ਆ ਜਿਹੜਾ ਉਹ ਸਾਡੇ ਨੌਜਵਾਨਾਂ ਦੇ ਲਈ ਉਹ ਬਣ ਕੇ ਉੱਭਰੇ। ਪਰ ਅੱਜ ਜੋ ਸਮੇਂ ਦੀਆਂ ਹਕੂਮਤਾਂ ਨੇ ਉਹਨਾਂ ਨੂੰ ਜਿਹੜਾ ਇਗਨੋਰ ਕੀਤਾ ਗਿਆ, ਤੁਸੀਂ ਰਜਿਸਟਰ ਦੇਖ ਰਹੇ ਹੋ ਲੱਗਿਆ, ਹੁਣ ਤੱਕ ਉਹਨਾਂ ਨੂੰ ਜਿਹੜਾ ਮਤਲਬ ਕੌਮੀ ਸ਼ਹੀਦ ਗਰਦਾਨਿਆ ਨਹੀਂ ਗਿਆ। ਇਹ 'ਚੋਂ ਸਾਨੂੰ ਕੋਈ ਅਲੋਕਾਰੀ ਗੱਲ ਨਹੀਂ ਲੱਗਦੀ। ਸਾਨੂੰ ਇਹ ਤਾਂ ਲੱਗਦਾ ਕਿਉਂਕਿ ਉਹ ਲੜਾਈ ਉਸ ਸਮੇਂ ਸਾਮਰਾਜਵਾਦ ਦੇ ਖਿਲਾਫ ਸੀ, ਬ੍ਰਿਟਿਸ਼ ਸਾਮਰਾਜਵਾਦ ਦੇ ਖਿਲਾਫ। ਉਦੋਂ ਬ੍ਰਿਟਿਸ਼ ਸਾਮਰਾਜ ਮਾੜੇ ਮੁਲਕਾਂ ਨੂੰ ਜਿਹੜਾ ਲੁੱਟ ਰਿਹਾ ਸੀ, ਉਹਨਾਂ ਨੂੰ ਜਿਹੜਾ ਨਿਚੋੜ ਕੇ ਇੱਥੋਂ ਦੀ ਕਿਰਤ ਆ, ਇੱਥੋਂ ਦਾ ਜਿਹੜਾ ਕੱਚਾ ਮਾਲ ਲੁੱਟ ਕੇ ਇੰਗਲੈਂਡ ਲੈ ਜਾਂਦਾ ਸੀ। ਲੋਕ ਭੁੱਖਮਰੀ ਦੇ ਆਲਮ ਦੇ ਵਿੱਚ ਰਹਿ ਰਹੇ ਸੀ, ਇੱਥੇ ਅਕਾਲ ਪੈ ਰਹੇ ਸੀ। ਅੱਜ ਵੀ ਬਹੁਤ ਸਾਰੇ ਜਿਹੜੇ ਵੱਡੇ ਲੁਟੇਰੇ ਮੁਲਕ ਆ, ਜਿਹਦੇ 'ਚ ਅਮਰੀਕਾ, ਰੂਸ ਆ, ਚੀਨ ਆ, ਵਿਸ਼ਵ ਜੰਗਾਂ ਲੱਗ ਰਹੀਆਂ, ਮੁਲਕਾਂ ਨੂੰ ਆਪਦੀਆਂ ਅਰਧ ਬਸਤੀਆਂ ਬਸਤੀਆਂ ਬਣਾ ਕੇ ਲੁੱਟ ਰਹੇ ਆ। ਅੱਜ ਵੀ ਉਹਨਾਂ ਦੀ ਲੜਾਈ ਨੂੰ ਜਿਹੜਾ ਕੰਟੀਨਿਊ ਕਰਨਾ ਬੜਾ ਜ਼ਰੂਰੀ ਆ। ਇਸ ਕਰਕੇ ਅੱਜ ਵੀ ਉਹ ਸਾਡੇ ਵੱਡੇ ਨਾਇਕ ਨੇ, ਉਹਨਾਂ ਤੋਂ ਨੌਜਵਾਨਾਂ ਨੂੰ ਪ੍ਰੇਰਨਾ ਲੈਣ ਦੀ ਲੋੜ ਆ। ਅਤੇ ਅੱਜ ਵੀ ਬਿਨਾਂ ਸਾਮਰਾਜਵਾਦ ਦੀ ਐਂਟਰੀ ਬੈਨ ਕਰੇ ਤੋਂ, ਬਿਨਾਂ ਕਾਰਪੋਰੇਟ ਜਿਹੜਾ ਵਿਦੇਸ਼ੀ ਕਾਰਪੋਰੇਟ ਆ ਜਾਂ ਦੇਸੀ ਕਾਰਪੋਰੇਟ ਆ, ਉਹਨਾਂ ਤੋਂ ਜਾਇਦਾਦ ਧਨ ਦੌਲਤ ਖੋਹ ਕੇ ਆਮ ਮਿਹਨਤਕਸ਼ ਲੋਕਾਂ ਦੇ ਹਵਾਲੇ ਕਰਨ ਤੋਂ ਬਿਨਾਂ ਇਸ ਮੁਲਕ ਦੀ ਕੋਈ ਤਰੱਕੀ ਨਹੀਂ ਹੋ ਸਕਦੀ ਔਰ ਇਹ ਮੁਲਕ ਕਦੇ ਵੀ ਇੰਡੀਪੈਂਡੈਂਟ ਹੋ ਨਹੀਂ ਸਕਦਾ। ਹੁਣ ਵੀ ਇਹ ਉਹਨਾਂ ਸਾਮਰਾਜੀ ਜਿਹੜੇ ਲੁਟੇਰੇ ਆ, ਉਹਨਾਂ ਦੇ ਚੰਗੁਲ ਦੇ ਵਿੱਚ ਫਸਿਆ ਹੋਇਆ। ਜੇ ਅਸੀਂ ਇਹ ਲੜਾਈ ਅੱਗੇ ਤੋਰਨੀ ਆ, ਇੱਥੋਂ ਜਿਹੜਾ ਸੋਹਣਾ ਸਮਾਜ ਸਾਡੇ ਸ਼ਹੀਦਾਂ ਨੇ ਸਿਰਜਣ ਦਾ ਸੁਪਨਾ ਦੇਖਿਆ, ਤੇ ਸਾਨੂੰ ਉਹਨਾਂ ਦੇ ਰਾਹ 'ਤੇ ਚੱਲਣ ਦੇ ਲਈ ਬੜੀ ਪ੍ਰੇਰਨਾ ਦੀ ਲੋੜ ਆ ਤੇ ਸਾਨੂੰ ਇਹਨਾਂ ਨੂੰ ਵੱਧ ਤੋਂ ਵੱਧ ਪ੍ਰਮੋਟ ਕਰਨ ਦੀ ਵੀ ਲੋੜ ਆ, ਕਿਉਂਕਿ ਜੇ ਤੁਸੀਂ ਦੇਖੋ ਇਹ ਚਾਹੁੰਦੇ ਤੇ ਬਹੁਤ ਚੰਗੀ ਜ਼ਿੰਦਗੀ ਜਿਉਂ ਸਕਦੇ ਸੀ। ਤੁਸੀਂ ਇਹਨਾਂ ਦਾ ਘਰ ਦੇਖ ਸਕਦੇ ਹੋ, ਅੱਜ ਤੋਂ ਲਗਭਗ ਸੌ ਸਾਲ ਪਹਿਲਾਂ ਚੰਗੀ ਹਾਲਤ 'ਚ ਘਰ ਸੀਗਾ ਇਹਨਾਂ ਦਾ, ਠੀਕ ਆ, ਚੰਗੀ ਫੈਮਿਲੀ ਨੂੰ ਬਿਲੋਂਗ ਕਰਦੇ ਸੀਗੇ ਔਰ ਤਿੰਨ ਹਜ਼ਾਰ ਅਮਰੀਕਨ ਡਾਲਰ ਲੈ ਕੇ ਜਿਹੜਾ ਉੱਨੀ ਸੌ ਬਾਰਾਂ 'ਚ ਬਰਕਲੇ ਯੂਨੀਵਰਸਿਟੀ ਅਮਰੀਕਾ ਦੀ, ਉੱਥੇ ਇਹ ਰਸਾਇਣ ਵਿਗਿਆਨ ਦੀ ਪੜ੍ਹਾਈ ਕਰਨ ਗਏ ਆ। ਉਹ ਲੋਕ ਅੱਜ ਵੀ ਅੱਜ ਵੀ ਇੱਕ ਦੌਰ ਆ, ਅੱਜ ਲੋਕ ਜੇ ਕੋਈ ਦੋ ਕਿੱਲੇ ਵੇਚਣੇ ਵੀ ਪੈਣ, ਵੇਚ ਕੇ ਵੀ ਚਲੇ ਜਾਣਾ ਚਾਹੁੰਦੇ ਆ, ਕਿਉਂਕਿ ਅੱਜ ਵੀ ਉਹੀ ਹਾਲਾਤ ਬਣੇ ਹੋਏ ਆ। ਅੱਜ ਵੀ ਪੰਜਾਬ ਦੀ ਕਿਸਾਨੀ ਸੰਕਟ 'ਚ ਆ, ਪੰਜਾਬ ਦੇ ਮਜ਼ਦੂਰ ਸੰਕਟ 'ਚ ਆ, ਅੱਜ ਵੀ ਦੇਸ਼ ਦੇ ਮਿਹਨਤਕਸ਼ ਸੰਕਟ 'ਚ ਨੇ ਔਰ ਨੌਜਵਾਨਾਂ ਨੂੰ ਰਾਹ ਨਹੀਂ ਦਿਖ ਰਿਹਾ। ਅਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਉਹ ਵੀ ਇੱਕ ਦੌਰ ਸੀ ਜਦੋਂ ਬਾਬਾ ਜਵਾਲਾ ਸਿੰਘ ਠੱਠੀਆਂ ਵਰਗੇ, ਜਿਨ੍ਹਾਂ ਨੂੰ ਅਮਰੀਕਾ ਦੇ ਪੋਟੈਟੋ ਕਿੰਗ ਕਿਹਾ ਜਾਂਦਾ ਸੀਗਾ, ਉਹ ਸਾਰਾ ਕੁਛ ਨਿਛਾਵਰ ਕਰਕੇ ਜਿਹੜਾ ਭਾਰਤ ਵਾਪਸ ਆਏ। ਕਰਤਾਰ ਸਿੰਘ ਸਰਾਭਾ ਹੁਣੀ ਸਭ ਕੁਛ ਆਪਦਾ ਨਿਛਾਵਰ ਕਰਕੇ ਭਾਰਤ ਆਏ ਔਰ ਲੋਕਾਂ ਦੀ ਆਜ਼ਾਦੀ ਦੇ ਲਈ ਬਹੁਤ, ਭਾਰਤ ਦੀ ਆਜ਼ਾਦੀ ਦੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਉਹਨਾਂ ਨੇ ਕਰੀਆਂ। ਅੱਜ ਵੀ ਜੇ ਅਸੀਂ ਇਹ ਮੁਲਕ ਨੂੰ ਬਚਾਉਣਾ ਚਾਹੁੰਦੇ ਹਾਂ, ਜੇ ਅਸੀਂ ਇਹਨਾਂ ਹਾਕਮਾਂ ਤੋਂ ਜਿਹੜੇ ਲੋਕਾਂ ਦੇ ਲੜਕੇ ਹੱਕ ਪ੍ਰਾਪਤ ਕਰਵਾਉਣਾ ਚਾਹੁੰਦੇ ਹਾਂ, ਤੇ ਬਹੁਤ ਵੱਡੀਆਂ ਮੂਵਮੈਂਟਾਂ ਦੀ ਲੋੜ ਆ। ਜਿਸ ਤਰ੍ਹਾਂ ਪਿੱਛੇ ਜਿਹੇ ਕਿਸਾਨ ਅੰਦੋਲਨ ਲੰਘ ਕੇ ਗਿਆ, ਇਹੋ ਜਿਹੀਆਂ ਬਹੁਤ ਵੱਡੀਆਂ ਮੂਵਮੈਂਟਾਂ ਉੱਠਣ ਤੇ ਅਸੀਂ ਤਾਂ ਇਹ ਅਪੀਲ ਕਰਾਂਗੇ ਨੌਜਵਾਨਾਂ ਨੂੰ ਕਿ ਉਹ ਆਪਦੇ ਨਾਇਕਾਂ ਨੂੰ ਪਛਾਣਨ, ਉਹਨਾਂ ਦੇ ਦੱਸੇ ਜਿਹੜੇ ਰਸਤੇ 'ਤੇ ਚੱਲਣ, ਪੂਰਨਿਆਂ 'ਤੇ ਚੱਲਣ, ਤਾਂ ਜੋ ਇਸ ਮੁਲਕ ਨੂੰ ਸੋਹਣਾ ਰਹਿਣ ਯੋਗ, ਮਿਹਨਤਕਸ਼ ਲੋਕ ਜਿਹੜੇ ਕਿਸਾਨ ਮਜ਼ਦੂਰ ਆ, ਉਹਨਾਂ ਦੇ ਰਹਿਣ ਯੋਗ ਮੁਲਕ ਆ ਬਣਾਇਆ ਜਾ ਸਕੇ।
ਬਣਾਏ।